ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਧਰਮਿੰਦਰ ਦਮਦਮੀ ਤੇ ਤੁਸੀਂ ਜੁੜੇ ਹੋ ਧਰਮਿੰਦਰ ਦਮਦਮੀ ਪੇਜ ਤੇ। ਸੋ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਤਲਵੰਡੀ ਸਾਬੋ ਤੋਂ ਛਪਦੇ ਰੋਜ਼ਾਨਾ ਅਖਬਾਰ CLASSICAL TIMES ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਆਉਣ ਵਾਲੇ ਚਾਰੇ ਰਸਤਿਆਂ ਦੀ ਸਾਫ਼ ਸਫਾਈ ਦਾ ਆਗਾਜ਼ ਕੀਤਾ ਗਿਆ। ਔਰ ਤੁਹਾਨੂੰ ਇਹ ਵੀ ਪਤਾ ਕਿ ਇਹ ਮੁਹਿੰਮ ਮੇਰੀ ਤਲਵੰਡੀ ਸਭ ਤੋਂ ਸੁੰਦਰ ਬੈਨਰ ਹੇਠ ਸਫਾਈ ਕਰ ਰਹੀ ਹੈ। ਸੋ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਤਖਤ ਸਾਹਿਬ ਨੂੰ ਆਉਣ ਵਾਲੇ ਸਾਰੇ ਰਸਤਿਆਂ ਦੀ ਸਾਫ਼ ਸਫਾਈ ਕਰਨ ਵਾਲਾ ਕੰਮ ਜਾਰੀ ਹੈ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਮੌੜ ਰੋਡ, ਮਾਨਸਾ ਰੋਡ ਤੇ ਇਧਰੋਂ ਰਾਮਾ ਰੋਡ, ਜਿਹੜੇ ਤਿੰਨੇ ਮਿਲਾਨ ਹੋ ਕੇ ਚੌਥੀ ਸੜਕ ਸਤਿਗੁਰੂ ਸ਼੍ਰੀ ਰਵਿਦਾਸ ਮਹਾਰਾਜ ਜੀ ਦੀ ਚੌਂਕ ਤੋਂ ਹੁੰਦੀ ਹੋਈ ਖੰਡਾ ਚੌਂਕ ਵੱਲ ਨੂੰ ਆਉਂਦੀ ਹੈ। ਇਸ ਦੇ ਆਸ-ਪਾਸ ਜਿੰਨੇ ਵੀ ਰਸਤੇ ਪੈਂਦੇ ਹੈ, ਉਹਨਾਂ ਦੀ ਆਪਾਂ ਪਿਛਲੇ ਦਿਨਾਂ ਤੋਂ ਸਾਫ਼ ਸਫਾਈ ਕਰ ਰਹੇ ਹਾਂ। ਸੋ ਇਹ ਸਾਫ਼ ਸਫਾਈ ਵਾਲਾ ਜਿਹੜਾ ਸਿਲਸਿਲਾ ਹੈ, ਬੜਾ ਬਰੀਕੀ ਨਾਲ ਕੀਤਾ ਜਾਣਾ ਔਰ ਲੰਬਾ ਸਮਾਂ ਚੱਲਣਾ। ਔਰ ਮੈਂ ਸਮਝਦਾ ਕਿ ਜਿੰਨੀ ਦੇਰ ਆਪਣੀ ਉਮਰ ਬਾਕੀ ਹੈ ਜਾਂ ਸਵਾਸ ਚੱਲਦੇ, ਉਨੀ ਦੇਰ ਆਪਾਂ ਇਹ ਸੇਵਾ ਰੁਕਣ ਨਹੀਂ ਦੇਣੀ। ਉਹ ਦੂਜੀ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਦੁਕਾਨਦਾਰ ਵੀਰ ਨੇ, ਉਹਨਾਂ ਵੱਲੋਂ ਇੱਥੇ ਜੋ ਕੂੜਾ ਕਰਕਟ ਸੁੱਟਿਆ ਸੀ ਉਹ ਆਪਾਂ ਚੱਕਿਆ। ਤੇ ਦੂਜਾ ਆਹ ਜੋ ਤਸਵੀਰ ਤੁਸੀਂ ਦੇਖੀ ਹੈ ਪਹਿਲਾਂ ਦੀ ਤੇ ਹੁਣ ਇਸ ਥਾਂ ਨੂੰ ਆ ਸਾਫ਼ ਸੁਥਰਾ ਕਰਤਾ, ਜਿਹੜਾ ਥਾਣੇ ਦੀ ਬਿਲਕੁਲ ਕੰਧ ਦੇ ਨਾਲ ਲੱਗਦਾ। ਇਹ ਤੁਸੀਂ ਦੇਖੋ, ਪਹਿਲਾਂ ਕੂੜਾ ਕਰਕਟ ਕਿੰਨਾ ਸੀ ਤੇ ਹੁਣ ਇਹਨੂੰ ਸਾਫ਼ ਕਰ ਦਿੱਤਾ ਗਿਆ। ਤੇ ਆਪਾਂ ਹਰ ਰੋਜ਼ ਵੀ ਕਹਿ ਸਕਦੇ ਹਾਂ, ਪਹਿਲਾਂ ਤਾਂ ਚਲੋ ਹਰ ਐਤਵਾਰ ਆਪਾਂ ਕੰਮ ਸ਼ੁਰੂ ਕੀਤਾ ਸੀ, ਪਰ ਹੁਣ ਜਿਹੜੀ ਟੀਮ ਆ ਉਹਦੇ ਅੰਦਰ ਜਜ਼ਬਾ ਜਾਗਿਆ। ਸੋ ਅਸੀਂ ਹਰ ਰੋਜ਼ ਥੋੜ੍ਹਾ ਥੋੜ੍ਹਾ ਕੰਮ ਹਰ ਹਿੱਸੇ ਤਲਵੰਡੀ ਸਾਬੋ ਦੇ ਵਿੱਚ ਜਾ ਕੇ ਇਹ ਸੇਵਾ ਨਿਭਾਉਂਦੇ ਰਹਾਂਗੇ। ਔਰ ਆਪਾਂ ਨੂੰ ਵੱਖ-ਵੱਖ ਵੱਡੇ ਬਜ਼ੁਰਗਾਂ ਦਾ ਜਿੱਥੇ ਆਸ਼ੀਰਵਾਦ ਮਿਲ ਰਿਹਾ, ਉੱਥੇ ਆਮ ਛੋਟੇ ਬੱਚੇ ਵੀ ਇਸ ਵਿੱਚ ਯੋਗਦਾਨ ਪਾਉਣ ਲਈ ਉਤਾਵਲੇ ਹੋ ਗਏ। ਆ ਮੂੰਹ ਬੰਨੀ ਫਿਰਦੇ ਨੇ ਬਾਪੂ ਦਰਸ਼ਨ ਸਿੰਘ ਲੇਲੇਵਾਲ ਤੋਂ। ਜੇ ਇਹਨਾਂ ਦਾ ਜ਼ਿਕਰ ਕਰੀਏ ਤਾਂ ਇਹ ਵਾਟਰ ਵਰਕਸ ਮਹਿਕਮੇ ਦੇ ਵਿੱਚ ਇੱਥੇ ਸਫਾਈ ਸੇਵਕ ਕਹਿ ਲਓ ਜਾਂ ਉਹਨਾਂ ਦਾ ਮੁਲਾਜ਼ਮ ਕਹਿ ਸਕਦੇ ਹਾਂ ਮੋਟੇ ਸ਼ਬਦਾਂ 'ਚ। ਇਹ ਵਾਟਰ ਵਰਕਸ 'ਤੇ ਇਹਨਾਂ ਦੀ ਡਿਊਟੀ ਹੈ, ਪਰ ਅਸੀਂ ਇਹਨਾਂ ਨੂੰ ਜਦੋਂ ਦੱਸਿਆ ਔਰ ਇੰਨੇ ਜੋਸ਼ ਨਾਲ ਸਾਡੇ ਨਾਲ ਕੰਮ ਕਰਾ ਰਹੇ ਨੇ ਪਿਛਲੇ ਕਈ ਦਿਨਾਂ ਤੋਂ, ਔਰ ਇਹਨਾਂ ਵੱਲੋਂ ਆਪਣਾ ਸਮਰਥਨ ਕਰਦੇ ਕੀ ਕੀਤਾ ਉਹ ਕੱਲ੍ਹ ਨੂੰ ਵੀਡੀਓ ਪਾਵਾਂਗੇ ਆਪਾਂ। ਸੋ ਪ੍ਰੇਰਨ ਦੀ ਲੋੜ ਹੈ, ਹਰ ਵਿਅਕਤੀ ਨੂੰ ਆਪਾਂ ਨਾਲ ਲੈ ਕੇ ਚੱਲਣਾ ਔਰ ਜਿੰਨਾ ਕੁ ਨੂੰ ਬੇਨਤੀ ਕੀਤੀ ਹੈ ਉਹ ਸਾਰੇ ਆਪਣੇ ਇਸ ਮੁਹਿੰਮ ਦਾ ਹਿੱਸਾ ਬਣ ਕੇ ਸੇਵਾ ਨਿਭਾ ਰਹੇ ਨੇ ਔਰ ਇਸ ਸੰਬੰਧੀ ਪੋਸਟਰ ਛਪ ਕੇ ਆ ਗਏ ਜਿਹੜੇ ਕਿ ਸਵੇਰੇ ਵੰਡਣੇ ਆ। ਸੋ ਧੰਨਵਾਦ ਸਾਰਿਆਂ ਦਾ।